ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. ਸੋਮਵਾਰ ਦੇਰ ਸ਼ਾਮ ਨੂੰ ਪਟਿਆਲਾ ਵਿੱਚ ਪੁਲਿਸ ਨਾਲ ਹੋਏ ਮੁਕਾਬਲੇ ਵਿੱਚ ਬੰਬੀਹਾ ਗੈਂਗ ਦਾ ਮੁੱਖ ਹਥਿਆਰ ਸਪਲਾਇਰ ਜ਼ਖਮੀ ਹੋ ਗਿਆ। ਮੁਲਜ਼ਮ ਦੀ ਪਛਾਣ ਤੇਜਿੰਦਰ ਸਿੰਘ ਉਰਫ ਤੇਜੀ, ਵਾਸੀ ਪਿੰਡ ਉਪਲੇੜੀ, ਜ਼ਿਲ੍ਹਾ ਪਟਿਆਲਾ ਵਜੋਂ ਹੋਈ ਹੈ। ਗੁਪਤ ਸੂਚਨਾ ਦੇ ਆਧਾਰ ਤੇ ਪੁਲਿਸ ਵੱਲੋਂ ਕੀਤੀ ਗਈ ਨਾਕਾਬੰਦੀ ਦੌਰਾਨ ਜਦੋਂ ਪੁਲਿਸ ਨੇ ਉਸ ਨੂੰ ਰੋਕਣ ਦਾ ਇਸ਼ਾਰਾ ਕੀਤਾ ਤਾਂ ਦੋਸ਼ੀ ਨੇ ਪੁਲਿਸ ਦੀ ਗੱਡੀ ਤੇ ਦੋ ਗੋਲੀਆਂ ਚਲਾਈਆਂ। ਜਵਾਬੀ ਕਾਰਵਾਈ ਵਿੱਚ ਪੁਲਿਸ ਨੇ ਉਸ ਤੇ ਗੋਲੀਬਾਰੀ ਕੀਤੀ, ਜਿਸ ਵਿੱਚ ਇੱਕ ਗੋਲੀ ਦੋਸ਼ੀ ਦੇ ਗਿੱਟੇ ਤੇ ਲੱਗੀ, ਜਿਸ ਨਾਲ ਉਹ ਜ਼ਖਮੀ ਹੋ ਗਿਆ। ਐਸਐਸਪੀ ਡਾਕਟਰ ਨਾਨਕ ਸਿੰਘ ਨੇ ਦੱਸਿਆ ਹੈ ਕਿ ਮੁਲਜ਼ਮ ਤੇਜਿੰਦਰ ਸਿੰਘ ਬੰਬੀਹਾ ਗੈਂਗ ਨਾਲ ਸੰਬੰਧਿਤ ਸੀ ਅਤੇ ਮੱਧ ਪ੍ਰਦੇਸ਼ ਤੋਂ ਹਥਿਆਰ ਲਿਆਉਂਦਾ ਸੀ ਅਤੇ ਗੈਂਗ ਨੂੰ ਸਪਲਾਈ ਕਰਦਾ ਸੀ। ਇਹਨਾਂ ਹਥਿਆਰਾਂ ਦੀ ਵਰਤੋਂ ਇਸ ਗਿਰੋਹ ਨੇ ਪੰਜਾਬ ਵਿੱਚ ਕਈ ਤਰ੍ਹਾਂ ਦੇ ਅਪਰਾਧ ਨੂੰ ਅੰਜਾਮ ਦੇਣ ਲਈ ਕੀਤੀ। ਐਸਐਮਪੀ ਪੈਚ ਐਸਐਸਪੀ ਅਨੁਸਾਰ ਮੌਕੇ ਤੇ ਮੁਲਜ਼ਮਾਂ ਨੂੰ ਵੱਡੀ ਮਾਤਰਾ ਵਿੱਚ ਨਸ਼ੀਲੀਆਂ ਗੋਲੀਆਂ, ਇੱਕ ਰਿਵਾਲਵਰ ਅਤੇ ਦੋ ਕਾਰਤੂਸ ਬਰਾਮਦ ਕੀਤੇ ਗਏ ਹਨ। ਐਸਐਸਪੀ ਨੇ ਦੱਸਿਆ ਹੈ ਕਿ ਮੁਲਜ਼ਮਾਂ ਖਿਲਾਫ ਪੰਜ ਮਾਮਲੇ ਦਰਜ ਕੀਤੇ ਗਏ ਹਨ, ਜਿਨ੍ਹਾਂ ਵਿੱਚ ਇੱਕ ਨਸ਼ਾ ਤਸਕਰੀ, ਤਿੰਨ ਅਸਲਾ ਐਕਟ ਤਹਿਤ ਤੇ ਇੱਕ ਕਤਲ ਦਾ ਮਾਮਲਾ ਸ਼ਾਮਲ ਹੈ। ਪੁਲਿਸ ਅਨੁਸਾਰ ਸਪੈਸ਼ਲ ਸੈੱਲ ਪੁਲਿਸ ਨੂੰ ਸੂਚਨਾ ਮਿਲੀ ਹੈ ਕਿ ਦੋਸ਼ੀ ਤੇਜਿੰਦਰ ਸਿੰਘ ਬਾਈਕ ਤੇ ਆ ਰਿਹਾ ਸੀ। ਨਾਕਾਬੰਦੀ ਦੌਰਾਨ ਦੋਸ਼ੀ ਫੜਿਆ ਜਾ ਗਿਆ ਹੈ। ਐਸਐਸਪੀ ਨੇ ਕਿਹਾ ਹੈ ਕਿ ਜਦੋਂ ਦੋਸ਼ੀ ਰੁਕਣ ਦਾ ਪੈਚ ਐਸਐਸਪੀ ਨੇ ਕਿਹਾ ਹੈ ਕਿ ਜਦੋਂ ਦੋਸ਼ੀ ਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ ਤਾਂ ਉਸਨੇ ਪੁਲਿਸ ਦੀ ਗੱਡੀ ਤੇ ਦੋ ਗੋਲੀਆਂ ਚਲਾਈਆਂ, ਜਿਸ ਵਿੱਚੋਂ ਇੱਕ ਬੋਨਟ ਤੇ ਲੱਗੀ ਤੇ ਦੂਜੀ ਗੱਡੀ ਦੀ ਸਾਈਡ ਤੇ। ਜਵਾਬ ਵਿੱਚ ਪੁਲਿਸ ਨੇ ਵੀ ਗੋਲੀ ਚਲਾਈ। ਉਹਨਾਂ ਨੂੰ ਕਿਹਾ ਕਿ ਪੰਜਾਬ ਦੇ ਵੱਖ-ਵੱਖ ਥਾਣਿਆਂ ਵਿੱਚ ਇਸ ਦੀ ਜਾਂਚ ਕੀਤੀ ਜਾਵੇਗੀ ਤਾਂ ਜੋ ਪਤਾ ਲਗਾਇਆ ਜਾ ਸਕੇ ਕਿ ਦੋਸ਼ੀ ਹੋਰ ਕਿਹੜੇ ਮਾਮਲਿਆਂ ਵਿੱਚ ਲੋੜੀਂਦਾ ਸੀ।
ਆਈ ਸੀ ਇੰਚਾਰਜ ਸਪੈਸ਼ਲ ਸੈੱਲ ਪਟਿਆਲਾ ਦੇ ਰਾਜਪੁਰਾ ਕੋਲ ਕਿ ਤਜਿੰਦਰ ਸਿੰਘ ਉਰਫ ਤੇਜੀ ਉਰਫ ਫੈਂਕਾ ਵੀ ਇਹਨੂੰ ਕਹਿ ਦਿੰਦੇ, ਕਿ ਇਹ ਇੱਧਰ ਰਾਜਪੁਰਾ ਸਾਈਡ ਤੇ ਜਿਹੜੇ ਫਲੈਟਸ ਨੇ ਉਹਨਾਂ ਵਾਲੇ ਪਾਸੇ ਟਰੈਵਲ ਕਰ ਰਿਹਾ, ਸੋ ਜੇ ਨਾਕਾਬੰਦੀ ਕੀਤੀ ਜਾਵੇ ਤੇ ਇਹਨੂੰ ਕਾਬੂ ਕੀਤਾ ਜਾ ਸਕਦਾ। ਉਸ ਦੀ ਲੜੀ ਵਿੱਚ ਇੱਥੇ ਨਾਕਾਬੰਦੀ ਕੀਤੀ ਗਈ ਸੀ। ਸਿਵਲ 'ਚ ਵੀ ਬੰਦੇ ਸੀਗੇ, ਯੂਨੀਫਾਰਮ 'ਚ ਵੀ ਸੀਗੇ, ਤਾਂ ਕਿ ਇਹਨੂੰ ਰੋਕ ਕੇ ਤੇ ਇਹਦੇ ਤੋਂ ਅਸੀਂ ਚੈੱਕ ਕਰ ਸਕੀਏ। ਸਾਡੇ ਕੋਲ ਇਹ ਵੀ ਇਨਫੋਰਮੇਸ਼ਨ ਸੀ ਕਿ ਇਹਦੇ ਕੋਲ ਕੁਝ NDPS ਦਾ ਵੀ ਕੰਟਰਾਬੈਂਡ ਵੀ ਹੈਗਾ, ਗੋਲੀਆਂ ਵਗੈਰਾ, ਤੇ ਨਾਲ ਵੈਪਨ ਵੀ ਹੋ ਸਕਦਾ। ਸੋ ਉਸ ਕਰਕੇ ਇੱਥੇ ਨਾਕਾਬੰਦੀ ਕੀਤੀ ਗਈ ਸੀ। ਜਦੋਂ ਨਾਕਾਬੰਦੀ ਤੇ ਪਹੁੰਚਿਆ ਤੇ ਇਹਨੇ ਪੁਲਿਸ ਵੱਲ ਫਾਇਰ ਕੀਤਾ। ਪੁਲਿਸ ਨੂੰ ਵੇਖ ਕੇ ਜਦੋਂ ਇਹਨੂੰ ਰੋਕਣ ਦਾ ਇਸ਼ਾਰਾ ਕੀਤਾ ਗਿਆ ਤੇ ਉਸ ਤੇ ਫਿਰ ਜਦੋਂ ਪੁਲਿਸ ਵੱਲੋਂ ਜਵਾਬੀ ਫਾਇਰ ਕੀਤਾ ਗਿਆ ਤੇ ਇਹਦੇ ਗਿੱਟੇ ਵਿੱਚੋਂ ਫਾਇਰ ਲੱਗਾ। ਇਹਨੇ ਦੋ ਫਾਇਰ ਕੀਤੇ ਨੇ, ਜਿਹੜੇ ਕਿ ਪੁਲਿਸ ਦੀ ਸਰਕਾਰੀ ਗੱਡੀ, ਜਿਹੜੀ ਸਪੈਸ਼ਲ ਸੈੱਲ ਰਾਜਪੁਰਾ ਦੀ ਗੱਡੀ ਹੈ, ਉਹਦੇ ਤੇ ਫਾਇਰ ਹੋਏ ਨੇ। ਇੱਕ ਬੋਨਟ ਤੇ ਫਾਇਰ ਹੋਇਆ, ਇੱਕ ਵਹੀਕਲ ਦੀ ਸਾਈਡ ਤੇ ਫਾਇਰ ਹੋਇਆ। ਸੋ ਇਹਦੇ ਵਿੱਚ ਇੱਕ ਰਿਵਾਲਵਰ ਰਿਕਵਰ ਹੋਇਆ ਤੇ ਦੋ ਚੱਲੇ ਹੋਏ ਰਾਉਂਡ ਉਹਦੇ 'ਚ ਹੈਗੇ ਜਿਹੜੇ ਕਿ ਰਿਕਵਰ ਕਰ ਲਏ ਨੇ।
ਤੇ ਨਾਲ ਕੁਝ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜਿਹੜੀ ਇਨਫੋਰਮੇਸ਼ਨ ਸੀਗੀ ਕਿ ਕੁਝ ਗੋਲੀਆਂ ਵਗੈਰਾ ਇਹਦੇ ਕੋਲ ਹੈਗੀਆਂ, ਉਹ ਗੋਲੀਆਂ ਵੀ ਰਿਕਵਰ ਹੋਈਆਂ, ਜਿਨ੍ਹਾਂ ਦੀ ਗਿਣਤੀ ਕਰਨੀ ਹਜੇ ਬਾਕੀ ਹੈ। ਸੋ ਇਹਦੇ ਤੇ 5 ਪਰਚੇ ਪਹਿਲਾਂ ਦਰਜ ਸੀਗੇ, ਇੱਕ ਇਹਦੇ ਤੇ NDPS ਦਾ ਮੁਕੱਦਮਾ ਦਰਜ ਸੀ, 3 ਇਹਦੇ ਤੇ ਆਰਮਜ਼ ਐਕਟ ਦੇ ਸੀ ਤੇ ਇੱਕ ਮਰਡਰ ਦਾ ਪਰਚਾ ਦਰਜ ਸੀ।
ਸਰ, ਇਹਦੇ ਨਾਲ ਇਕੱਲਾ ਹੀ ਸੀ ਇਹ?
ਇਹ ਅੱਜ ਇਕੱਲਾ ਹੀ ਸੀਗਾ, ਬਟ ਅਦਰਵਾਈਜ਼ ਇਹ ਬੰਬੀਹਾ ਗੈਂਗ ਨਾਲ ਐਸੋਸੀਏਟਿਡ ਹੈ ਤੇ ਇਹ ਉਹਨਾਂ ਦਾ ਮੇਨ ਵੈਪਨ ਸਪਲਾਇਰ ਵੀ ਸੀਗਾ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ 3 ਆਰਮਜ਼ ਐਕਟ ਦੇ ਪਰਚੇ ਨੇ। ਸੋ ਪਹਿਲਾਂ ਵੀ 3 ਵਾਰੀ ਇਹਦੇ ਕੋਲੋਂ ਵੈਪਨ ਰਿਕਵਰ ਹੋਏ ਨੇ ਤੇ ਹੋਰ ਵੀ ਵੈਪਨ ਇਹਨੇ ਉਹਨਾਂ ਨੂੰ ਸਪਲਾਈ ਕੀਤੇ ਬੰਬੀਹਾ ਗੈਂਗ ਨੂੰ, ਜਿਹੜੇ ਕਿ ਅਲੱਗ-ਅਲੱਗ ਵਾਰਦਾਤਾਂ 'ਚ ਯੂਜ਼ ਹੋਏ ਨੇ।
ਇੱਧਰ ਦੀ ਲਿਆ, ਇੱਧਰ ਦੀ, ਇੱਧਰ ਦੀ, ਇੱਧਰ ਦੀ ਬਾਉਂਸ ਇੱਧਰ ਦੀ ਆਇਆ।
ਸੋ ਇਹ ਬੜੀ ਵੱਡੀ ਅਚੀਵਮੈਂਟ ਹੈ ਸਪੈਸ਼ਲ ਸੈੱਲ ਰਾਜਪੁਰਾ ਦੀ under supervision of SPD ਤੇ ਆਪਣੇ SP city ਵੈਭਵ। ਸੋ ਇਹਨਾਂ ਨੇ ਬੜਾ ਚੰਗਾ ਕੰਮ ਕਰਦੇ ਹੋਏ ਇਹਨੂੰ ਅੱਜ ਉੱਥੋਂ ਅਰੈਸਟ ਕੀਤਾ ਤੇ ਨਾਲ ਹੀ ਨਾਲ ਰਿਕਵਰੀ ਵੀ ਹੋਈ ਹੈ।
ਸਰ, ਕੋਈ ਸਾਥੀ ਵਗੈਰਾ
ਪਹਿਲਾਂ ਕਿੰਨੇ ਪਰਚੇ ਸੀ?
ਪਹਿਲਾਂ 5 ਪਰਚੇ।
ਕੋਈ ਸਾਥੀ ਵੀ ਸੀ ਨਾਲ ਇਹਦੇ ਜਾਂ ਇਕੱਲੇ ਹੀ ਆ ਰਹੇ ਸੀ?
ਨਹੀਂ, ਅੱਜ ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਸੀ ਉਹ ਇਕੱਲਾ ਹੀ ਸੀਗਾ ਕਿ ਇਕੱਲਾ ਹੀ ਉੱਥੇ ਟਰੈਵਲ ਕਰ ਰਿਹਾ ਮੋਟਰਸਾਈਕਲ ਤੇ, ਤੇ ਹੁਣ ਇੱਥੇ ਸਾਨੂੰ ਮਿਲਿਆ ਵੀ ਇਕੱਲਾ ਹੀ। ਬਟ ਜਿਹੜਾ ਇਹਨੇ ਫਾਇਰ ਕੀਤਾ ਪੁਲਿਸ ਤੇ, 2 ਵਾਰੀ ਇਹਨੇ ਫਾਇਰ ਕੀਤਾ, ਜਿਹਦੇ ਰਿਟੈਲੀਏਸ਼ਨ 'ਚ ਪੁਲਿਸ ਵੱਲੋਂ ਫਾਇਰਿੰਗ ਕੀਤੀ ਗਈ, ਜਿਹਦੇ ਕਰਕੇ ਇਹਦੇ ਸੱਟ ਲੱਗੀ।
ਸਰ, ਕਿਹੜੇ ਵੈਪਨ ਨਾਲ ਇਹਨੇ ਫਾਇਰ ਕਰਿਆ?
ਇਹਦੀ ਰਿਵਾਲਵਰ ਸੀਗੀ, ਉਹ ਰਿਵਾਲਵਰ ਦੇ ਨਾਲ ਇਹਨੇ ਫਾਇਰ ਕੀਤਾ।
ਸਰ, ਇੱਕੋ ਸੀ ਜੀ ਅਸਲਾ, ਇੱਕੋ ਬਰਾਮਦ ਹੋਇਆ?
ਹਾਂ, ਇੱਕੋ ਹੀ ਅਸਲਾ ਬਰਾਮਦ ਹੋਇਆ ਇਹਦੇ ਕੋਲ।
ਕਿੰਨੇ ਕੁ ਏਜ ਦਾ ਸਰ ਇਹ ਲੜਕੇ ਜਿਹੜਾ?
ਇਹ ਹੋਊਗਾ 28-30 ਸਾਲ ਦਾ। ਸੋ 30 ਸਾਲ ਦਾ।
ਸਰ, ਜਿੰਨਾ ਕਿ ਪਤਾ ਲੱਗਿਆ ਕਿ ਕਿੱਥੋਂ ਦਾ ਰਹਿਣ ਵਾਲਾ, ਕੋਈ ਪਤਾ ਹੈ?
ਇਹ ਸਦਰ ਰਾਜਪੁਰਾ ਦਾ ਪਿੰਡ ਹੈਗਾ ਓਪਨ ਹੇੜੀ, ਉੱਥੇ ਦਾ ਰਹਿਣ ਵਾਲਾ। ਸੋ ਇਹਨੂੰ ਅੱਜ ਇੱਥੇ ਕਾਬੂ ਕੀਤਾ ਗਿਆ।
ਚਲੋ, ਪਹਿਲੇ ਪਰਚੀਆਂ ਆਪਣੇ ਪਟਿਆਲੇ 'ਚ ਹੀ ਜਾਂ ਅਲੱਗ ਕਿਤੇ ਹੋਰ ਵੀ ਹੈਗੀਆਂ?
ਨਹੀਂ, ਪਟਿਆਲੇ ਦੇ ਹੀ ਹੈ ਪੰਜ ਪਰਚੇ, ਇੱਕ ਲੁਧਿਆਣੇ ਦਾ ਵੀ।
ਸਰ, ਬੰਬੀਹਾ ਗੈਂਗ ਦੀ ਤੁਸੀਂ ਗੱਲ ਕੀਤੀ, ਕਿ ਸਿੱਧਾ ਐਸੋਸੀਏਟ ਸੀ ਜਾਂ ਕੋਈ ਅੱਗੇ?
ਨਹੀਂ, ਸਿੱਧਾ ਹੀ ਐਸੋਸੀਏਟ ਸੀਗਾ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਵੈਪਨ ਉਹਨਾਂ ਨੂੰ ਸਪਲਾਈ ਕਰਦਾ ਸੀਗਾ। ਸੋ ਵੈਪਨ ਸਪਲਾਈ ਸਭ ਤੋਂ ਜਿਹੜਾ ਇੰਪੋਰਟੈਂਟ ਕੋਈ ਕ੍ਰਾਈਮ ਕਰਨ ਵਾਸਤੇ ਜਿਹੜੀ ਚੀਜ਼ ਚਾਹੀਦੀ ਹੁੰਦੀ ਹੈ, ਉਹ ਵੈਪਨ ਹੈ। ਸੋ ਵੈਪਨ ਇਹ ਸਪਲਾਈ ਕਰਦਾ ਸੀ, ਜਿਹਦੇ ਕਰਕੇ ਕਿ ਉਹਨਾਂ ਨੇ ਕਾਫੀ ਹੋਰ ਵੀ ਪਰਚੇ ਹੈਗੇ ਜਿਨ੍ਹਾਂ 'ਚ ਇਹਨੇ ਵੈਪਨ ਸਪਲਾਈ ਕੀਤੇ। ਸੋ ਅਸੀਂ ਸਾਰੇ ਪੰਜਾਬ 'ਚ ਇੱਕ ਵਾਰੀ ਸਾਰਿਆਂ ਨਾਲ ਇਹ ਤਾਲਮੇਲ ਕਰਾਂਗੇ ਕਿ ਕਿਹੜੇ ਕਿਹੜੇ ਪਰਚੇ ਵਿੱਚ ਇਹਨੂੰ ਹੋਰ ਨਾਮਜ਼ਦ ਕੀਤਾ ਗਿਆ ਤੇ ਉੱਥੇ ਵੀ ਇਹਦੀ ਅਰੈਸਟ ਪੈ ਸਕਦੀ।
ਲਿਖੇ ਕਿੱਥੋਂ ਆਉਂਦਾ ਸੀ ਵੈਪਨ ਜੀ?
ਸਰ, ਇੱਕ ਵਾਰ ਨਾ
ਲਿਖਿਆ ਕਿੱਥੋਂ ਆਉਂਦਾ ਸੀ?
ਇਹ ਤਾਂ ਕਨਫਰਮ ਹੋਊਗਾ ਜੀ। ਜਿਹੜੀ ਇਹ ਵਾਲਾ ਵੈਪਨ ਹੈ ਇਹ ਤਾਂ ਜੇ ਚੈੱਕ ਕਰਾਂਗੇ। ਜਿਹੜੇ ਪਹਿਲਾਂ ਵੈਪਨ ਹੈ ਉਹ MP ਵਾਲੇ ਪਾਸੋਂ ਇਹ ਲੈ ਕੇ ਆਇਆ ਸੀਗਾ, ਜਿਹੜੇ ਪਹਿਲਾਂ ਪਰਚੇ।
ਸਰ, ਇੱਕ ਵਾਰ ਨਾਮ ਦੁਬਾਰਾ ਤੋਂ ਦੱਸ ਦਿਓ ਜੀ ਕੀ।
ਤਜਿੰਦਰ ਸਿੰਘ ਉਰਫ ਤੇਜੀ ਉਰਫ ਫੈਂਕਾ ਵੀ ਕਹਿ ਦਿੰਦੇ।